ਸਮੂਹ ਸਿੱਖ ਸੰਗਤ ਨੂੰ ਅੱਜ ਚੇਤ ਮਹੀਨੇ ਤੇ ਖਾਲਸੇ ਦੇ ਨਵੇਂ ਸਾਲ ਦੀ ਆਰੰਭਤਾ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ। ਅੱਜ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਖਾਲਸੇ ਦਾ ਨਵਾਂ ਸਾਲ ਦੀ ਆਰੰਭਤਾ ਹੁੰਦੀ ਹੈ। ਨਵੇਂ ਸਾਲ ਤੇ ਤੇ ਸੰਗਰਾਂਦ ਦੇ ਮੌਕੇ ਗੁਰੂ ਅਰਜਨ ਦੇਵ ਜੀ ਦੀ ਬਾਣੀ 12 ਮਾਹ ਪੜ੍ਹੀ ਜਾਂਦੀ ਹੈ ਤੇ ਉਸ ਤੋਂ ਪੂਰੇ ਮਹੀਨੇ ਦਾ ਉਪਦੇਸ਼ ਲਿੱਤਾ ਜਾਂਦਾ ਹੈ। ਅੱਜ ਚੇਤ ਮਹੀਨੇ ਦੇ ਆਰੰਭਤਾ ਤੇ ਇਸ 12 ਮਾਹ ਦੀ ਸ਼ੁਰੂਆਤ ਤੇ ਗੁਰੂ ਸਾਹਿਬ ਇੱਕ ਅਰਦਾਸ ਕਰਦੇ ਨੇ ਤੇ ਦੱਸਦੇ ਨੇ ਕਿ ਅਸੀਂ ਕਰਮਾਂ ਕਰਕੇ ਉਸ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਜਦੋਂ ਇੱਕ ਬੱਚਾ ਜ਼ਿੰਦਗੀ ਵਿੱਚ ਪੈਰ ਰੱਖਦਾ ਹੈ, ਜਦੋਂ ਨਵਾਂ ਜੀਵਨ ਸ਼ੁਰੂ ਕਰਦਾ ਹੈ, ਜਦੋਂ ਗਰਭ ਤੋਂ ਜਨਮ ਲੈਂਦਾ ਹੈ, ਤਾਂ ਉਸ ਨੂੰ ਮਾਇਆ ਆਪਣਾ ਪ੍ਰਭਾਵ ਪਾ ਲੈਂਦੀ ਹੈ। ਪਹਿਲਾ ਪਿਆਰ ਲਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁਧ, ਤੀਜਾ ਭਈਆ ਭਾਬੀ ਬੇਬ, ਚੌਥਾ ਪਿਆਰ ਉਪਰਨੀ ਖੇਡ। ਇਸ ਤਰ੍ਹਾਂ ਸਹਿਜੇ ਸਹਿਜੇ ਉਹ ਮਾਇਆ ਦੇ ਵਿੱਚ ਬੰਧਦਾ ਜਾਂਦਾ ਹੈ ਤੇ ਉਹ ਮਾਇਆ ਦੀ ਪ੍ਰੀਤ ਵਿੱਚ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਤੇ ਅਨੇਕਾਂ ਦੁੱਖ ਆਪਣੀ ਜ਼ਿੰਦਗੀ 'ਚ ਸਹੇੜ ਲੈਂਦਾ ਹੈ। ਤੇ ਉਹਨਾਂ ਦੁੱਖਾਂ ਦੇ ਮੁਕਾਬਲੇ ਘਣੇ ਆਨੰਦ ਵਿੱਚ ਪਰਮਾਤਮਾ ਕਿਵੇਂ ਸਾਨੂੰ ਜੋੜਦਾ ਹੈ? ਤਾਂ ਗੁਰੂ ਸਾਹਿਬ ਕਹਿੰਦੇ ਨੇ, ਚੇਤ ਮਹੀਨੇ ਦੇ ਉਪਦੇਸ਼ ਵਿੱਚ ਕਹਿੰਦੇ ਨੇ, ਚੇਤ ਗੋਬਿੰਦ ਆਰਾਧੀਐ ਹੋਵੈ ਅਨੰਦ ਘਣਾ। ਜਦੋਂ ਉਸ ਪਰਮਾਤਮਾ ਨੂੰ ਸਿਮਰਾਂਗੇ ਤਾਂ ਸਾਨੂੰ ਘਣੇ ਆਨੰਦ ਦੀ ਪ੍ਰਾਪਤੀ ਹੋਏਗੀ। ਜਿਵੇਂ ਖੇਤੀ ਪਾਣੀ ਤੋਂ ਬਿਨਾਂ ਸੁੱਕ ਜਾਂਦੀ ਹੈ, ਉਵੇਂ ਸਾਰੀਆਂ ਸੁੱਖ ਸਹੂਲਤਾਂ ਹੋਣ ਦੇ ਬਾਵਜੂਦ ਵੀ ਬਿਨਾਂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਡਾ ਜੀਵਨ ਵੀ ਸੁੱਕ ਜਾਂਦਾ ਹੈ, ਕੁਮਲਾ ਜਾਂਦਾ ਹੈ। ਜੇ ਅਸੀਂ ਆਰਾਧਨ ਦੀ ਸਟੇਜ ਤੱਕ ਜਾਣਾ ਹੈ ਤਾਂ ਗੁਰੂ ਸਾਹਿਬ ਸਾਨੂੰ ਪਹਿਲਾਂ ਕੀ ਉਪਦੇਸ਼ ਦੇ ਰਹੇ ਨੇ? ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਜੇ ਅਸੀਂ ਆਰਾਧਨ ਦੀ ਸਟੇਜ ਤੱਕ ਪਹੁੰਚਣਾ ਹੈ ਤਾਂ ਸਾਨੂੰ ਪਹਿਲਾਂ ਸੰਗਤ ਵਿੱਚ ਬਹਿ ਕੇ ਜੀਭ ਨਾਲ ਨਾਮ ਸਿਮਰਨ ਕਰਨਾ ਪਏਗਾ, ਤਾਂ ਸਹਿਜੇ ਸਹਿਜੇ ਸਾਡੀ ਅਵਸਥਾ ਬਣੇਗੀ ਤੇ ਅਸੀਂ ਆਰਾਧਨ ਤੱਕ ਪਹੁੰਚਾਂਗੇ। ਫਿਰ ਕੀ ਹੋਵੇਗਾ? ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਤਾਂ ਗੁਰੂ ਸਾਹਿਬ ਕਹਿੰਦੇ ਹਨ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਸਿਮਰਿਆ ਉਹਨਾਂ ਦਾ ਆਇਆ ਹੀ ਗਿਣਿਆ ਜਾਣੋ, ਕਿਉਂਕਿ ਕਿੰਨੇ ਹੀ ਜੀਵ ਕੀੜਿਆਂ ਦੀ ਤਰ੍ਹਾਂ ਆਉਂਦੇ ਨੇ ਤੇ ਜ਼ਿੰਦਗੀ ਬਤੀਤ ਕਰਕੇ ਉਹ ਕੀੜਿਆਂ ਦੀ ਤਰ੍ਹਾਂ ਇੱਥੋਂ ਰੁਖਸਤ ਹੋ ਜਾਂਦੇ ਨੇ, ਜਨਮ ਦੇ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ। ਤਾਂ ਉਹਨਾਂ ਦਾ ਆਇਆ ਗਿਣਿਆ ਹੀ ਨਹੀਂ ਜਾਂਦਾ। ਗਿਣਿਆ ਤਾਂ ਜਾਵੇਗਾ ਜੋ ਪ੍ਰਮਾਤਮਾ ਦਾ ਨਾਮ ਸਿਮਰਨ ਕਰਨਗੇ। ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਿਸ ਪਰਮਾਤਮਾ ਨੇ ਇਹ ਜੀਵਨ ਦਿੱਤਾ ਹੈ, ਇਹ ਸਾਹ ਦਿੱਤੇ ਨੇ, ਘਰ ਬਾਰ ਰੋਟੀ ਪਾਣੀ ਦਿੱਤਾ ਹੈ, ਉਸ ਦੇ ਬਿਨਾਂ ਜੀਵਣਾ ਇੱਕ ਖਿੰਨ ਵੀ ਸਮਝੋ ਵਿਅਰਥ ਜਾਣੋ। ਜਿਹੜਾ ਪ੍ਰਭੂ ਪਾਣੀ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ, ਜੰਗਲਾਂ ਵਿੱਚ ਹਰ ਥਾਂ ਵਿਆਪਕ ਹੈ, ਉਸ ਪ੍ਰਭੂ ਲਈ ਕੀ ਕਿਹਾ ਹੈ? ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਘਣਾ। ਹੁਣ ਇੱਕ ਤੁਲਨਾਤਮਕ ਅਧਿਐਨ ਹੁੰਦਾ ਹੈ ਜਿੱਥੇ ਗੁਰੂ ਸਾਹਿਬ ਸ਼ੁਰੂ ਵਿੱਚ ਕਹਿੰਦੇ ਨੇ ਕਿ ਘਣੇ ਆਨੰਦ ਦੀ ਪ੍ਰਾਪਤੀ ਹੋਏਗੀ, ਪਰ ਜੋ ਚਿੱਤ ਨਹੀਂ ਆਣਿਆ ਤਾਂ ਕਿਤਨਾ ਦੁੱਖ ਘਣਾ। ਅਸੀਂ ਉਸ ਦੁੱਖ ਦਾ ਹਿਸਾਬ ਵੀ ਨਹੀਂ ਲਾ ਸਕਦੇ ਕਿ ਸਾਡੇ ਜੀਵਨ ਵਿੱਚ ਕਿੰਨਾ ਮਾਨਸਿਕ, ਸਰੀਰਕ ਤੇ ਆਤਮਿਕ ਦੁੱਖ ਘਣਾ ਆ ਜਾਵੇਗਾ। ਜਿਨ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਬੰਦਿਆਂ ਨੇ ਉਸ ਪ੍ਰਭੂ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਉਹਨਾਂ ਦੇ ਭਾਗ ਜਾਗ ਪੈਂਦੇ ਨੇ। ਹੁਣ ਗੁਰੂ ਸਾਹਿਬ ਦੱਸਦੇ ਨੇ, ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਹੁਣ ਪਰਮਾਤਮਾ ਨੂੰ ਸਿਮਰ ਸਿਮਰ ਕੇ ਮਨ ਵਿੱਚ ਇੱਕ ਇੱਛਾ ਜਾਗਦੀ ਹੈ, ਲੋਚਾ ਜਾਗਦੀ ਹੈ ਕਿ ਉਸ ਪਰਮਾਤਮਾ ਨੂੰ ਦੇਖੀਏ ਉਹ ਕਿਵੇਂ ਦਾ ਦਿਖਦਾ ਹੈ। ਉਹ ਇੱਕ ਪਿਆਸ ਜਾਗਦੀ ਹੈ ਉਸ ਪਰਮਾਤਮਾ ਨੂੰ ਮਿਲਣ ਦੀ। ਹੁਣ ਸਵਾਲ ਉੱਠਦਾ ਹੈ ਕਿ ਉਹ ਪਰਮਾਤਮਾ ਮਿਲੇਗਾ ਕਿਵੇਂ?
ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਚੇਤ ਮਹੀਨੇ ਵਿੱਚ ਜਿਹੜੇ ਮੈਨੂੰ ਉਸ ਪਰਮਾਤਮਾ ਨਾਲ ਮਿਲਾ ਦੇਣ, ਮੈਂ ਉਹਨਾਂ ਦੇ ਪੈਰਾਂ ਵਿੱਚ ਧੂੜ ਬਣ ਕੇ ਪੈਣਾ ਕਿ ਉਹ ਮੈਨੂੰ ਮਿਲਾ ਦੇਣ, ਭਾਵੇਂ ਸੰਗਤ ਕਰਦਾ। ਜਿਨ੍ਹਾਂ ਸੰਤ ਪੁਰਖਾਂ ਨਾਲ ਮਿਲ ਕੇ ਮੇਰਾ ਜੀਵਨ ਬਣੇਗਾ, ਮੈਂ ਨਾਮ ਸਿਮਰਾਂਗਾ ਤੇ ਉਸ ਪਰਮਾਤਮਾ ਨੂੰ ਮਿਲ ਜਾਵਾਂਗਾ। ਚੇਤ ਮਹੀਨੇ ਦੀ ਆਰੰਭਤਾ ਵਿੱਚ ਜਿੱਥੇ ਬਨਸਪਤ ਵਿੱਚ ਰਸ ਭਰਦਾ ਹੈ, ਬਸੰਤ ਆਉਂਦੀ ਹੈ, ਉਸੇ ਤਰ੍ਹਾਂ ਸਾਡੇ ਜੀਵਨ ਵਿੱਚ ਵੀ ਹਰਾਵਲ ਉਹ ਬਸੰਤ ਆ ਸਕਦੀ ਹੈ। ਕਿਵੇਂ? ਜੇ ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰੀਏ। ਜਿਵੇਂ ਫੁੱਲ ਪੌਦੇ ਜੇ ਆਪਣੇ ਜੜ੍ਹਾਂ ਨਾਲ ਜੁੜੇ ਰਹਿਣ ਤਾਂ ਉਹਨਾਂ ਦੇ ਵਿੱਚ ਰਸ ਭਰਦਾ ਹੈ, ਉਵੇਂ ਜੇ ਅਸੀਂ ਆਪਣੀਆਂ ਜੜ੍ਹਾਂ ਭਾਵ ਉਸ ਪਰਮਾਤਮਾ ਨਾਲ, ਉਹਦੇ ਸਿਮਰਨ ਨਾਲ ਜੁੜੀਏ ਤੇ ਸਾਡੇ ਵਿੱਚ ਰਸ ਕਿਉਂ ਨਾ ਭਰੇਗਾ। ਜੇ ਤੁਹਾਨੂੰ ਚੇਤ ਮਹੀਨੇ ਦੀ ਵਿਆਖਿਆ, ਇਹ ਸ਼ਬਦ ਵਿਚਾਰ ਵਧੀਆ ਲੱਗਿਆ ਹੋਵੇ ਤਾਂ ਅੱਜ ਨਵੇਂ ਸਾਲ ਦੀ ਆਰੰਭਤਾ ਤੇ ਅੱਗੇ ਸ਼ੇਅਰ ਕਰ ਦਿਓ।